ਰਾਜਨੀਤਿਕ ਤੌਰ ਉੱਤੇ ਕਿਸੇ ਨੂੰ ਖਤਮ ਕਰਨਾ ਹੈ, ਮਲੀਆ ਮੇਟ ਕਰਨਾ ਹੈ, ਇਹ ਚਾਰ ਪੈਂਤੜੇ ਉਹਦੇ ਉੱਤੇ ਅਜਮਾਏ ਜਾਂਦੇ ਨੇ।
ਰਾਜਨੀਤਿਕ ਤੌਰ ਉੱਤੇ ਕਿਸੇ ਨੂੰ ਖਤਮ ਕਰਨਾ ਹੈ, ਮਲੀਆ ਮੇਟ ਕਰਨਾ ਹੈ, ਇਹ ਚਾਰ ਪੈਂਤੜੇ ਉਹਦੇ ਉੱਤੇ ਅਜਮਾਏ ਜਾਂਦੇ ਨੇ।
ਸ਼ਾਮ ਸਿਫਤਾਂ ਆ ਸਿਫਤਾਂ ਹੁੰਦੀਆਂ ਨੇ ਨਾ, ਜਦੋਂ ਜੰਗ ਦਾ ਬਿਗਲ ਵੱਜ ਜਾਂਦਾ ਕਹਿੰਦੇ ਵੀ ਸਰਦਾਰਾਂ ਤੋਂ ਵੱਧ ਕੁਝ ਵੀ ਨਹੀਂ ਹੈ ਬਹਾਦਰ।
ਸ਼ਾਮ ਸਿਫਤਾਂ ਆ ਸਿਫਤਾਂ ਹੁੰਦੀਆਂ ਨੇ ਨਾ, ਜਦੋਂ ਜੰਗ ਦਾ ਬਿਗਲ ਵੱਜ ਜਾਂਦਾ ਕਹਿੰਦੇ ਵੀ ਸਰਦਾਰਾਂ ਤੋਂ ਵੱਧ ਕੁਝ ਵੀ ਨਹੀਂ ਹੈ ਬਹਾਦਰ।
ਜਦੋਂ ਜੰਗ ਦਾ ਬਿਗਲ ਵੱਜੇ ਉਦੋਂ ਕਹਿੰਦੇ ਨੇ ਵੀ ਸਿੱਖਾਂ ਤੋਂ ਵੱਧ ਬਹਾਦਰ ਕੋਈ ਨਹੀਂ।
ਜਦੋਂ ਜੰਗ ਦਾ ਬਿਗਲ ਵੱਜੇ ਉਦੋਂ ਕਹਿੰਦੇ ਨੇ ਵੀ ਸਿੱਖਾਂ ਤੋਂ ਵੱਧ ਬਹਾਦਰ ਕੋਈ ਨਹੀਂ।
ਆ ਵੇਖ ਲਿਆ ਆਪਾਂ, ਬਾਰਡਰਾਂ ਉੱਤੇ ਕਰ ਦਿਓ ਖੜੇ ਇਹਨਾਂ ਨੂੰ।
ਵੇਖ ਲਿਆ ਆਪਾਂ, ਬਾਰਡਰਾਂ ਉੱਤੇ ਕਰ ਦਿਓ ਖੜੇ ਇਹਨਾਂ ਨੂੰ।
ਠੀਕ ਹੈ, ਜਜ਼ਬਾਤੀ ਜੇ ਆ, ਛੇਤੀ ਫੂਕ ਛਕ ਜਾਈਦੀ ਹੈ ਬਈ ਠੀਕ ਐ, ਅਸੀਂ ਮਾਰ ਕੇ ਮਾਰਨੇ ਨੇ, ਅਗਲੇ ਪਾਸੇ ਜਾ ਕੇ ਡਟ ਜਾਈਦਾ।
ਠੀਕ ਹੈ, ਜਜ਼ਬਾਤੀ ਜੇ ਆ, ਛੇਤੀ ਫੂਕ ਛਕ ਜਾਈਦੀ ਹੈ ਬਈ ਠੀਕ ਹੈ, ਅਸੀਂ ਮਾਰ ਕੇ ਮਾਰਨੇ ਨੇ, ਅਗਲੇ ਪਾਸੇ ਜਾ ਕੇ ਡਟ ਜਾਈਦਾ।
ਵਰਤਣਾ ਆਉਂਦਾ, ਬਾਹਮਣ ਬੜਾ ਤੇਜ਼ ਹੈ, ਤੇਜ਼ ਬੁੱਧੀ ਦਾ ਮਾਲਕ ਹੀ ਹੈ ਨਾ, ਵਰਤਦਾ ਅੱਗੇ ਲਾ ਕੇ।
ਵਰਤਣਾ ਆਉਂਦਾ, ਬਾਹਮਣ ਬੜਾ ਤੇਜ਼ ਹੈ, ਤੇਜ਼ ਬੁੱਧੀ ਦਾ ਮਾਲਕ ਹੀ ਹੈ ਨਾ, ਵਰਤਦਾ ਅੱਗੇ ਲਾ ਕੇ।
ਫਿਰ ਫਿਰ ਕਹਿੰਦਾ ਦਮੜੇ ਦੇ ਕੇ ਖਰੀਦ ਲਓ।
ਫਿਰ ਫਿਰ ਕਹਿੰਦਾ ਦਮੜੇ ਦੇ ਕੇ ਖਰੀਦ ਲਓ।
ਸੋਹਣੀ ਪੱਗ ਬੰਨਣ ਵਾਲਾ ਲੋਕਾਂ ਵਿੱਚ ਹਰਮਨ ਪਿਆਰਾ ਹੋਵੇ, ਲਾਲਚ ਦੇ ਦਿਓ ਵੀ ਤੈਨੂੰ ਸੈਂਟਰ ਦੀ ਕੁਰਸੀ ਦੇ ਦਿੰਨੇ ਆ, ਲਾਲਚ ਦੇ ਦਿਓ ਤੈਨੂੰ ਵਜ਼ੀਰੀ ਦੇ ਦਿੰਨੇ ਆ, ਲਾਲਚ ਦੇ ਦਿਓ ਤੈਨੂੰ ਚੇਅਰਮੈਨੀ ਦੇ ਦਿੰਨੇ ਆ, ਇਹਨੂੰ ਖਰੀਦ ਕੇ ਆਪਣਾ ਗੁਲਾਮ, ਆਪਣਾ ਜਰ ਖਰੀਦ ਬੰਦਾ ਬਣਾ ਲਓ।
ਸੋਹਣੀ ਪੱਗ ਬੰਨਣ ਵਾਲਾ ਲੋਕਾਂ ਵਿੱਚ ਹਰਮਨ ਪਿਆਰਾ ਹੋਵੇ, ਲਾਲਚ ਦੇ ਦਿਓ ਵੀ ਤੈਨੂੰ ਸੈਂਟਰ ਦੀ ਕੁਰਸੀ ਦੇ ਦਿੰਨੇ ਆ, ਲਾਲਚ ਦੇ ਦਿਓ ਤੈਨੂੰ ਵਜ਼ੀਰੀ ਦੇ ਦਿੰਨੇ ਆ, ਲਾਲਚ ਦੇ ਦਿਓ ਤੈਨੂੰ ਚੇਅਰਮੈਨੀ ਦੇ ਦਿੰਨੇ ਆ, ਇਹਨੂੰ ਖਰੀਦ ਕੇ ਆਪਣਾ ਗੁਲਾਮ, ਆਪਣਾ ਜਰ ਖਰੀਦ ਬੰਦਾ ਬਣਾ ਲਓ।
ਇਦਾਂ ਬੰਦੇ ਬਣਾਏ ਜਿਨ੍ਹਾਂ ਨੇ ਸਾਡੀ ਜੜ੍ਹੀਂ ਤੇਲ ਦੇ ਕੇ ਸਾਡਾ ਮਲੀਆ ਮੇਟ ਕਰਨ ਦੀ ਕੋਈ ਕਸਰ ਛੱਡੀ ਨਾ।
ਏਦਾਂ ਬੰਦੇ ਬਣਾਏ ਜਿਨ੍ਹਾਂ ਨੇ ਸਾਡੀ ਜੜੀ ਤੇਲ ਦੇ ਕੇ ਸਾਡਾ ਮਲੀਆ ਮੇਟ ਕਰਨ ਦੀ ਕੋਈ ਕਸਰ ਛੱਡੀ ਨਾ।
ਸਿਫਤਾਂ ਦੇ ਪੁੱਲ ਬੰਨੋ, ਨਹੀਂ ਗੱਲ ਬਣੀ ਤੇ ਖਰੀਦ ਲਓ।
ਸਿਫਤਾਂ ਦੇ ਪੁੱਲ ਬੰਨੋ, ਨਹੀਂ ਗੱਲ ਬਣੀ ਤੇ ਖਰੀਦ ਲਓ।
ਨਹੀਂ ਇਹ ਤੇ ਖਰੀਦਿਆ ਵੀ ਨਹੀਂ ਜਾਂਦਾ, ਇਹ ਤੇ ਫੋਕੀ ਫੂਕ ਵੀ ਨਹੀਂ ਛਕਦਾ, ਤੇ ਫਿਰ ਕੀ ਕਰੀਏ?
ਨਹੀਂ ਇਹ ਤੇ ਖਰੀਦਿਆ ਵੀ ਨਹੀਂ ਜਾਂਦਾ, ਇਹ ਤੇ ਫੋਕੀ ਫੂਕ ਵੀ ਨਹੀਂ ਸਕਦਾ, ਫਿਰ ਕੀ ਕਰੀਏ?
ਫਿਰ ਚਾੜ ਦਿਓ ਫੌਜਾਂ, ਦੰਡ ਦੇ ਦਿਓ, ਮਾਰ ਦਿਓ, ਮਲੀਆ ਮੇਟ ਕਰ ਦਿਓ।
ਫਿਰ ਚਾੜ ਦਿਓ ਫੌਜਾਂ, ਦੰਡ ਦੇ ਦਿਓ, ਮਾਰ ਦਿਓ, ਮਲੀਆ ਮੇਟ ਕਰ ਦਿਓ।
ਉੱਨੀ ਸੌ ਚੁਰਾਸੀ ਵਾਪਰ ਗਿਆ, ਨਸਲ ਕੁਸ਼ੀ ਹੋ ਗਈ, ਪਰਿਵਾਰਾਂ ਦੇ ਪਰਿਵਾਰ ਇਸ ਸਾਕੇ ਦੀ ਭੇਟਾ ਚੜ ਗਏ।
ਉੱਨੀ ਸੌ ਚੁਰਾਸੀ ਵਾਪਰ ਗਿਆ, ਨਸਲ ਕੁਸ਼ੀ ਹੋ ਗਈ, ਪਰਿਵਾਰਾਂ ਦੇ ਪਰਿਵਾਰ ਇਸ ਸਾਕੇ ਦੀ ਭੇਟਾ ਚੜ ਗਏ।
ਫਿਰ ਅਜੇ ਵੀ ਸਿਰ ਚੁੱਕਦੇ ਨੇ, ਅਜੇ ਵੀ ਆਕੜਦੇ ਨੇ, ਅਜੇ ਵੀ ਇਹਨਾਂ ਦੀ ਮੁੱਛ ਦਾ ਤਾਅ ਥੱਲੇ ਨਹੀਂ ਆ ਰਿਹਾ।
ਫਿਰ ਅਜੇ ਵੀ ਸਿਰ ਚੁੱਕਦੇ ਨੇ, ਅਜੇ ਵੀ ਆਕੜਦੇ ਨੇ, ਅਜੇ ਵੀ ਇਹਨਾਂ ਦੀ ਮੁੱਛ ਦਾ ਤਾਅ ਥੱਲੇ ਨਹੀਂ ਆ ਰਿਹਾ।
ਹੁਣ ਕਹਿੰਦੇ ਪਾੜ ਦਿਓ ਇਹਨਾਂ ਦੇ ਸਿਰਾਂ ਤੇ ਪੱਗ, ਇਹਨਾਂ ਦੀਆਂ ਕੁੰਡੀਆਂ ਮੁੱਛਾਂ।
ਹੁਣ ਕਹਿੰਦੇ ਪਾੜ ਦਿਓ ਇਹਨਾਂ ਦੇ ਸਿਰਾਂ ਤੇ ਪੱਗ, ਇਹਨਾਂ ਦੀਆਂ ਕੁੰਡੀਆਂ ਮੁੱਛਾਂ।
ਕੀ ਕਰੀਏ? ਲਾਲਚ ਦੋ ਵੀ ਸੋਸ਼ਲ ਮੀਡੀਆ ਤੇ ਪੈਸੇ ਬੜੇ ਬਣਦੇ ਨੇ।
ਕੀ ਕਰੀਏ? ਲਾਲਚ ਦੋ ਵੀ ਸੋਸ਼ਲ ਮੀਡੀਆ ਤੇ ਪੈਸੇ ਬੜੇ ਬਣਦੇ ਨੇ।
ਇਹ ਮੁੱਛਾਂ ਨੂੰ ਵੱਟ ਦੇਣ ਵਾਲਾ ਬੰਦਾ ਹੱਥ 'ਚ ਮੋਬਾਈਲ ਫੜ ਕੇ ਸਾਹਮਣੇ ਆਪਣੀ ਧੀ ਨੱਚੇਗੀ ਇਹਦੀ, ਇਹ ਆਪਣੀ ਧੀ ਦੀ ਨੱਚਦੀ ਦੀ ਵੀਡੀਓ ਬਣਾਵੇਗਾ ਤੇ ਫਿਰ ਨੈੱਟ ਉੱਤੇ ਚਾੜ ਕੇ ਲੋਕਾਂ ਨੂੰ ਵਿਖਾਵੇਗਾ ਤੇ ਅਸੀਂ ਦੱਸਾਂਗੇ ਆ ਜੇ ਅਣਖੀ ਗੈਰਤਮੰਦ ਕਹਿਣ ਵਾਲੇ, ਬਹਾਦਰ ਨਾ ਵਿਕੇ ਕਹਿਣ ਵਾਲੇ, ਜਿਹੜੇ ਆਪਣੇ ਆਪ ਨੂੰ ਪੰਜਾਬੀ ਕਹਿੰਦੇ ਨੇ, ਆਪਣੀਆਂ ਨੱਚਦੀਆਂ ਧੀਆਂ ਦੀਆਂ ਵੀਡੀਓ ਪੋਸਟਾਂ ਪਾ ਪਾ ਕੇ ਪੈਸੇ ਕਮਾ ਰਹੇ ਜੇ, ਧੀਆਂ ਦੀ ਇੱਜ਼ਤ ਵੇਚ ਰਹੇ ਜੇ, ਉਹਨਾਂ ਨੂੰ ਨਚਾਰ ਬਣਾ ਕੇ ਕਹਿੰਦੇ ਨੇ ਪੈਸੇ ਬੜੇ ਆ ਰਹੇ ਨੇ, ਇਸ ਪਾਸੇ ਇਹਨਾਂ ਨੂੰ ਲੈ ਕੇ ਚੱਲੋ।
ਇਹ ਮੁੱਛਾਂ ਨੂੰ ਵੱਟ ਦੇਣ ਵਾਲਾ ਬੰਦਾ ਹੱਥ 'ਚ ਮੋਬਾਈਲ ਫੜ ਕੇ ਸਾਹਮਣੇ ਆਪਣੀ ਧੀ ਨੱਚੇਗੀ ਇਹਦੀ, ਇਹ ਆਪਣੀ ਧੀ ਦੀ ਨੱਚਦੀ ਦੀ ਵੀਡੀਓ ਬਣਾਵੇਗਾ ਤੇ ਫਿਰ ਨੈੱਟ ਉੱਤੇ ਚਾੜ ਕੇ ਲੋਕਾਂ ਨੂੰ ਵਿਖਾਵੇਗਾ ਤੇ ਅਸੀਂ ਦੱਸਾਂਗੇ ਆ ਜੇ ਅਣਖੀ ਗੈਰਤਮੰਦ ਕਹਿਣ ਵਾਲੇ, ਬਹਾਦਰ ਨਾ ਵਿਕੇ ਕਹਿਣ ਵਾਲੇ, ਜਿਹੜੇ ਆਪਣੇ ਆਪ ਨੂੰ ਪੰਜਾਬੀ ਕਹਿੰਦੇ ਨੇ, ਆਪਣੀਆਂ ਨੱਚਦੀਆਂ ਧੀਆਂ ਦੀਆਂ ਵੀਡੀਓ ਪੋਸਟਾਂ ਪਾ ਪਾ ਕੇ ਪੈਸੇ ਕਮਾ ਰਹੇ ਜੇ, ਧੀਆਂ ਦੀ ਇੱਜ਼ਤ ਵੇਚ ਰਹੇ ਜੇ, ਉਹਨਾਂ ਨੂੰ ਨਚਾਰ ਬਣਾ ਕੇ ਕਹਿੰਦੇ ਨੇ ਪੈਸੇ ਬੜੇ ਆ ਰਹੇ ਨੇ, ਇਸ ਪਾਸੇ ਇਹਨਾਂ ਨੂੰ ਲੈ ਕੇ ਚੱਲੋ।
ਉਹਨਾਂ ਨੇ ਇਹ ਤਰੀਕਾ ਅਪਣਾ ਲਿਆ।
ਉਹਨਾਂ ਨੇ ਇਹ ਤਰੀਕਾ ਅਪਣਾ ਲਿਆ।
ਤੇ ਜੇ ਕੋਈ ਗੰਦ ਦਾ ਸਫਾਇਆ ਕਰੇ
ਤੇ ਜੇ ਕੋਈ ਗੰਦ ਦਾ ਸਫਾਇਆ ਕਰੇ
ਤੇ ਫਿਰ ਚੇਤੇ ਰੱਖੋ, ਸਿਕਿਉਰਟੀਆਂ ਗੰਦ ਪਾਉਣ ਵਾਲਿਆਂ ਨੂੰ ਦਿੱਤੀਆਂ ਜਾਂਦੀਆਂ ਨੇ।
ਤੇ ਫਿਰ ਚੇਤੇ ਰੱਖੋ, ਸਿਕਿਉਰਟੀਆਂ ਗੰਦ ਪਾਉਣ ਵਾਲਿਆਂ ਨੂੰ ਦਿੱਤੀਆਂ ਜਾਂਦੀਆਂ ਨੇ।
ਕੋਈ ਵੀਡੀਓ ਬਣਾ ਰਿਹਾ ਬਣਾਈ ਜਾਵੇ, ਕੋਈ ਪਾ ਰਿਹਾ ਪਾਈ ਜਾਵੇ, ਸਾਨੂੰ ਕੋਈ ਫਰਕ ਨਹੀਂ ਪੈਂਦਾ।
ਕੋਈ ਵੀਡੀਓ ਬਣਾ ਰਿਹਾ ਬਣਾਈ ਜਾਵੇ, ਕੋਈ ਪਾ ਰਿਹਾ ਪਾਈ ਜਾਵੇ, ਸਾਨੂੰ ਕੋਈ ਫਰਕ ਨਹੀਂ ਪੈਂਦਾ।
ਫਰਕ ਪੈਂਦਾ ਕਦੋਂ ਮੈਂ?
ਫਰਕ ਪੈਂਦਾ ਕਦੋਂ ਮੈਂ?
ਫਰਕ ਉਦੋਂ ਪੈਂਦਾ ਜਦੋਂ ਕੋਈ ਪ੍ਰਵਾਸਣ, ਜਦੋਂ ਕੋਈ ਗੈਰ ਧਰਮ ਦੀ ਆਪਣੇ ਨਾਂ ਦੇ ਮਗਰ ਕੌਰ ਲਾ ਕੇ ਆਵੇ, ਫਰਕ ਉਦੋਂ ਪੈਣਾ।
ਫਰਕ ਉਦੋਂ ਪੈਂਦਾ ਜਦੋਂ ਕੋਈ ਪ੍ਰਵਾਸਣ, ਜਦੋਂ ਕੋਈ ਗੈਰ ਧਰਮ ਦੀ ਆਪਣੇ ਨਾਂ ਦੇ ਮਗਰ ਕੌਰ ਲਾ ਕੇ ਆਵੇ, ਫਰਕ ਉਦੋਂ ਪੈਣਾ।
ਆਪਣੇ ਨਾਂ ਦੇ ਮਗਰ ਸਿੰਘ ਲਾ ਕੇ ਆਵੇ, ਫਰਕ ਉਦੋਂ ਪੈਣਾ।
ਆਪਣੇ ਨਾਂ ਦੇ ਮਗਰ ਸਿੰਘ ਲਾ ਕੇ ਆਵੇ, ਫਰਕ ਉਦੋਂ ਪੈਣਾ।
ਜਦੋਂ ਕੋਈ ਗੈਰ ਬੰਦਾ ਸਿੱਖੀ ਨੂੰ ਬਦਨਾਮ ਕਰਨ ਵਾਸਤੇ ਸਿਰ ਤੇ ਪੱਗ ਬੰਨ੍ਹ ਕੇ, ਦਾੜ੍ਹੀ ਵਧਾ ਕੇ ਸਿੱਖੀ ਰਵਾਇਤਾਂ ਦੀਆਂ ਧੱਜੀਆਂ ਉਡਾਵੇ, ਸਾਨੂੰ ਫਰਕ ਉਦੋਂ ਪੈਂਦਾ ਜੀ, ਉਦੋਂ ਪੈਂਦਾ।
ਜਦੋਂ ਕੋਈ ਗੈਰ ਬੰਦਾ ਸਿੱਖੀ ਨੂੰ ਬਦਨਾਮ ਕਰਨ ਵਾਸਤੇ ਸਿਰ ਤੇ ਪੱਗ ਬੰਨ੍ਹ ਕੇ, ਦਾੜ੍ਹੀ ਵਧਾ ਕੇ ਸਿੱਖੀ ਰਵਾਇਤਾਂ ਦੀਆਂ ਧੱਜੀਆਂ ਉਡਾਵੇ, ਸਾਨੂੰ ਫਰਕ ਉਦੋਂ ਪੈਂਦਾ ਜੀ, ਉਦੋਂ ਪੈਂਦਾ।
ਉਹ ਟੁੰਬਦੇ ਨੇ, ਟੋਂਦੇ ਨੇ, ਇਹ ਮਰੇ ਕੇ ਜਿਉਂਦੇ ਵੇਖੀਏ ਤੇ ਸਹੀ, ਚੁੰਡੀ ਵੱਢ ਵੱਢ ਕੇ ਵੇਖਿਆ ਜਾਂਦਾ, ਚੁੰਡੀ ਵੱਢ ਕੇ।
ਉਹ ਟੁੰਬਦੇ ਨੇ, ਟੋਂਦੇ ਨੇ, ਇਹ ਮਰੇ ਕੇ ਜਿਉਂਦੇ ਵੇਖੀਏ ਤੇ ਸਹੀ, ਚੁੰਡੀ ਵੱਢ ਵੱਢ ਕੇ ਵੇਖਿਆ ਜਾਂਦਾ, ਚੁੰਡੀ ਵੱਢ ਕੇ।
ਤੇ ਜੇ ਤੇ ਮਾਰੀ ਗਏ ਤੇ ਫਿਰ ਮੁਰਦੇ ਨੂੰ ਜੋ ਮਰਜ਼ੀ ਕਰੀ ਜਾ, ਮੁਰਦਾ ਕੁਸਕਦਾ ਹੀ ਨਹੀਂ ਅਗਲੇ ਬੰਨਿਓ।
ਤੇ ਮਾਰੀ ਗਏ ਫਿਰ ਮੁਰਦੇ ਨੂੰ ਜੋ ਮਰਜ਼ੀ ਕਰੀ ਜਾ, ਮੁਰਦਾ ਕੁਸਕਦਾ ਹੀ ਨਹੀਂ ਅਗਲੇ ਬੰਨਿਓ।
ਤੇ ਜੇ ਜਾਨ ਹੋਊਗੀ ਚੁੰਡੀ ਹੱਥ ਲਾਓ, ਘਸੁੰਨ ਨਾ ਮਾਰਿਆ ਮੂੰਹ ਤੇ ਵੀ ਤੂੰ ਕੌਣ ਹੁੰਨਾ ਮੈਨੂੰ ਹੱਥ ਲਾਉਣ ਵਾਲਾ, ਟੁੰਬਣ ਵਾਲਾ ਮੇਰੀ ਗੈਰਤ ਨੂੰ।
ਤੇ ਜੇ ਜਾਨ ਹੋਊਗੀ ਚੁੰਡੀ ਹੱਥ ਲਾਓ, ਨਾ ਮਾਰਿਆ ਮੂੰਹ ਤੇ ਵੀ ਤੂੰ ਕੌਣ ਹੁੰਦਾ ਮੈਨੂੰ ਹੱਥ ਲਾਉਣ ਵਾਲਾ, ਟੁੰਬਣ ਵਾਲਾ ਮੇਰੀ ਗੈਰਤ ਨੂੰ।
ਚੇਤੇ ਰੱਖੋ, ਫਿਰ ਬੰਦਾ ਸਿਰ ਲਾਹੁਣ ਤੱਕ ਜਾਂਦਾ।
ਚੇਤੇ ਰੱਖੋ, ਫਿਰ ਬੰਦਾ ਸਿਰ ਲਾਹੁਣ ਤੱਕ ਜਾਂਦਾ।
ਜਿਹੜੇ ਇੱਜ਼ਤਾਂ ਤੋਂ ਸਿਰ ਲਾਹ ਦਿੰਦੇ ਸਨ, ਅੱਜ ਉਹ ਤਮਾਸ਼ਬੀਨ ਉਸ ਮਦਾਰੀ ਵਰਗੇ ਬਣ ਗਏ ਤੇ ਬੱਚਿਆਂ ਨੂੰ ਰਿੱਛ ਬਣਾ ਬਣਾ ਕੇ ਦੁਨੀਆ ਦੇ ਬਾਜ਼ਾਰ 'ਚ ਵੇਚ ਰਹੇ ਨੇ, ਵੇਚ ਰਹੇ ਨੇ।
ਜਿਹੜੇ ਇੱਜ਼ਤਾਂ ਤੋਂ ਸਿਰ ਲਾਹ ਦਿੰਦੇ ਸਨ, ਅੱਜ ਉਹ ਤਮਾਸ਼ਬੀਨ ਉਸ ਮਦਾਰੀ ਵਰਗੇ ਬਣ ਗਏ ਤੇ ਬੱਚਿਆਂ ਨੂੰ ਰਿੱਛ ਬਣਾ ਬਣਾ ਕੇ ਦੁਨੀਆ ਦੇ ਬਾਜ਼ਾਰ 'ਚ ਵੇਚ ਰਹੇ ਨੇ, ਵੇਚ ਰਹੇ ਨੇ।
ਏਦਾਂ ਯਤਨ ਕੀਤੇ ਜਾਂਦੇ ਨੇ।
ਏਦਾਂ ਯਤਨ ਕੀਤੇ ਜਾਂਦੇ ਨੇ।
ਮੇਰੇ ਪਾਤਸ਼ਾਹ ਗੁਰਦੇਵ ਗੁਰੂ ਤੇਗ ਬਹਾਦਰ ਸਾਹਿਬ ਇਹ ਚਾਰੇ ਪੈਂਤੜੇ ਅਜਮਾ ਲਏ, ਉਹ ਰੰਗੇ ਨੇ।
ਮੇਰੇ ਪਾਤਸ਼ਾਹ ਗੁਰਦੇਵ ਗੁਰੂ ਤੇਗ ਬਹਾਦਰ ਸਾਹਿਬ ਇਹ ਚਾਰੇ ਪੈਂਤੜੇ ਅਜ਼ਮਾ ਲਏ, ਉਹ ਰੰਗੇ ਨੇ।
ਨਾ ਮੇਰੇ ਪਾਤਸ਼ਾਹ ਵਿਕੇ, ਨਾ ਡਰੇ, ਨਾ ਡੋਲੇ।
ਨਾ ਮੇਰੇ ਪਾਤਸ਼ਾਹ ਵਿਕੇ, ਨਾ ਡਰੇ, ਨਾ ਡੋਲੇ।
ਕਹਿੰਦਾ ਕਰਾਮਾਤ ਵਿਖਾ ਦਿਓ, ਇੱਕੋ ਹੀ ਮਜ਼ਹਬ ਹੋਵੇ ਇਸਲਾਮ, ਝਗੜੇ ਮਿਟ ਜਾਣ, ਫਸਾਦ ਖਤਮ ਹੋ ਜਾਣ।
ਕਹਿੰਦਾ ਕਰਾਮਾਤ ਵਿਖਾ ਦਿਓ। ਇੱਕੋ ਹੀ ਮਜ਼ਹਬ ਹੋਵੇ ਇਸਲਾਮ, ਝਗੜੇ ਮਿਟ ਜਾਣ, ਫਸਾਦ ਖਤਮ ਹੋ ਜਾਣ।
ਸ਼ੀਆ ਤੇ ਸੁੰਨੀ ਦਾ ਝਗੜਾ ਇਸਲਾਮ ਵਿੱਚ ਵੀ ਹੈ, ਚਾਰ ਵਰਨਾਂ ਦਾ ਝਗੜਾ ਹਿੰਦੂ ਧਰਮ ਵਿੱਚ ਵੀ ਹੈ।
ਸ਼ੀਆ ਤੇ ਸੁੰਨੀ ਦਾ ਝਗੜਾ ਇਸਲਾਮ ਵਿੱਚ ਵੀ ਹੈ, ਚਾਰ ਵਰਨਾਂ ਦਾ ਝਗੜਾ ਹਿੰਦੂ ਧਰਮ ਵਿੱਚ ਵੀ ਹੈ।
ਸਾਡੇ ਵਿੱਚ ਥੋੜਾ ਝਗੜਾ ਕਿਤੇ, ਕਿੰਨਾ ਕਾਟੋ ਕਲੇਸ਼ ਚੱਲਦਾ।
ਸਾਡੇ ਵਿੱਚ ਥੋੜਾ ਝਗੜਾ ਕਿਤੇ, ਕਿੰਨਾ ਕਾਟੋ ਕਲੇਸ਼ ਚੱਲਦਾ।
ਹਰੇਕ ਬੰਦਾ ਆਪਣੀ ਮਰਜ਼ੀ ਦੀ ਮਰਿਆਦਾ ਬਣਾ ਕੇ ਬੈਠਾ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰੀ ਜਾਂਦਾ।
ਹਰੇਕ ਬੰਦਾ ਆਪਣੀ ਮਰਜ਼ੀ ਦੀ ਮਰਿਆਦਾ ਬਣਾ ਕੇ ਬੈਠਾ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰੀ ਜਾਂਦਾ।
ਇਦਾਂ ਹੀ ਚੱਲ ਰਿਹਾ ਨਾ ਸਮਾਜ ਅੰਦਰ।
ਇਦਾਂ ਹੀ ਚੱਲ ਰਿਹਾ ਨਾ ਸਮਾਜ ਅੰਦਰ।
ਏਜੰਸੀਆਂ ਤੇ ਸਰਕਾਰਾਂ ਨੇ ਇਦਾਂ ਦਾ ਸਾਡੇ ਅੰਦਰ ਸਾਡਾ ਸੁਭਾਅ ਪੈਦਾ ਕਰ ਦਿੱਤਾ।
ਏਜੰਸੀਆਂ ਤੇ ਸਰਕਾਰਾਂ ਨੇ ਇਦਾਂ ਦਾ ਸਾਡੇ ਅੰਦਰ ਸਾਡਾ ਸੁਭਾਅ ਪੈਦਾ ਕਰ ਦਿੱਤਾ।
ਚੇਤੇ ਰੱਖੋ, ਅੱਜ ਅਸੀਂ ਆਪਣੇ ਤਖਤਾਂ ਵੱਲ ਹੀ ਅੱਖਾਂ ਕੱਢ ਕੇ ਵੇਖਣ ਲੱਗ ਪਏ ਹਾਂ।
ਚੇਤੇ ਰੱਖੋ, ਅੱਜ ਅਸੀਂ ਆਪਣੇ ਤਖਤਾਂ ਵੱਲ ਹੀ ਅੱਖਾਂ ਕੱਢ ਕੇ ਵੇਖਣ ਲੱਗ ਪਏ ਹਾਂ।
ਅਖਤਾਂ ਤਖਤਾਂ ਵੱਲ ਹੀ।
ਅੱਖਾਂ ਤਖਤਾਂ ਵੱਲ ਹੀ।
ਗੁਰੂ ਕਿਰਪਾ ਕਰੇ, ਸੱਚੇ ਪਾਤਸ਼ਾਹ ਗੁਰਦੇਵ ਗੁਰੂ ਤੇਗ ਬਹਾਦਰ ਮਹਾਰਾਜ ਨਹੀਂ ਮੰਨੇ।
ਗੁਰੂ ਕਿਰਪਾ ਕਰੇ, ਸੱਚੇ ਪਾਤਸ਼ਾਹ ਗੁਰਦੇਵ ਗੁਰੂ ਤੇਗ ਬਹਾਦਰ ਮਹਾਰਾਜ ਨਹੀਂ ਮੰਨੇ।
ਕਹਿੰਦਾ ਕਰਾਮਾਤ ਵਿਖਾਓ, ਗੁਰੂ ਨਾਨਕ ਦੀ ਨਾਵੀਂ ਜੋਤ ਹੋ।
ਕਹਿੰਦਾ ਕਰਾਮਾਤ ਵਿਖਾਓ, ਗੁਰੂ ਨਾਨਕ ਦੀ ਨਾਮੀ ਜੋਤ ਹੋ।
ਬਹੱਤਰ ਕਰਾਮਾਤਾਂ ਬਾਬੇ ਰਾਮ ਰਾਏ ਨੇ ਵਿਖਾਈਆਂ ਸੀ, ਬਹੱਤਰ ਕਰਾਮਾਤਾਂ
ਬਹੱਤਰ ਕਰਾਮਾਤਾਂ ਬਾਬੇ ਰਾਮ ਰਾਏ ਨੇ ਵਿਖਾਈਆਂ ਸੀ, ਬਹੱਤਰ ਕਰਾਮਾਤਾਂ
ਔਰੰਗਜ਼ੇਬ ਦੇ ਦਰਬਾਰ ਵਿੱਚ।
ਔਰੰਗਜ਼ੇਬ ਦੇ ਦਰਬਾਰ ਵਿੱਚ।
ਐਡਾ ਵੱਡਾ ਮਾਣ ਮਿਲਿਆ।
ਐਡਾ ਵੱਡਾ ਮਾਣ ਮਿਲਿਆ।
ਕਾਜੀ ਤੇ ਮਲਾਣਿਆਂ ਨੇ ਆਖਿਆ ਬਾਬਾ ਰਾਮ ਰਾਏ ਦੇ ਏਡੇ ਵੱਡੇ ਸਨਮਾਨ ਨੂੰ ਵੇਖ ਕੇ, ਬਾਬਾ ਜਿਹੜੀ ਤੁਹਾਡੇ ਗੁਰੂ ਨਾਨਕ ਨੇ ਇੱਕ ਤੁਕ ਲਿਖੀ ਹੈ, ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ, ਡਰ ਗਿਆ।
ਕਾਜੀ ਤੇ ਮਲਾਣਿਆਂ ਨੇ ਆਖਿਆ ਬਾਬਾ ਰਾਮ ਰਾਏ ਦੇ ਏਡੇ ਵੱਡੇ ਸਨਮਾਨ ਨੂੰ ਵੇਖ ਕੇ, ਬਾਬਾ ਜਿਹੜੀ ਤੁਹਾਡੇ ਗੁਰੂ ਨਾਨਕ ਨੇ ਇੱਕ ਤੁਕ ਲਿਖੀ ਹੈ, ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ। ਡਰ ਗਿਆ।
ਫੋਕੀ ਸ਼ੋਹਰਤ ਖੁੱਸ ਨਾ ਜਾਵੇ ਕਿਤੇ, ਔਰੰਗਜ਼ੇਬ ਦਿੱਤੇ ਮਰਾਤਬੇ ਖੋਹ ਨਾ ਲਵੇ ਕਿਤੇ।
ਫੋਕੀ ਸ਼ੋਹਰਤ ਨਾ ਜਾਵੇ ਕਿਤੇ, ਔਰੰਗਜ਼ੇਬ ਦਿੱਤੇ ਮਰਾਤਬੇ ਖੋਹ ਨਾ ਲਵੇ ਕਿਤੇ।
ਇਸੇ ਵਾਸਤੇ ਅੱਜ ਵੀ ਸੱਚ ਨੂੰ ਝੂਠ ਬਣਾ ਬਣਾ ਕੇ ਪੇਸ਼ ਕੀਤਾ ਜਾਂਦਾ ਰਾਜਨੀਤੀ ਦੀ ਮੰਡੀ ਵਿੱਚ।
ਇਸੇ ਵਾਸਤੇ ਅੱਜ ਵੀ ਸੱਚ ਨੂੰ ਝੂਠ ਬਣਾ ਬਣਾ ਕੇ ਪੇਸ਼ ਕੀਤਾ ਜਾਂਦਾ ਰਾਜਨੀਤੀ ਦੀ ਮੰਡੀ ਵਿੱਚ।
ਇਸੇ ਵਾਸਤੇ ਉਹਨੇ ਆਖਿਆ ਮੁਸਲਮਾਨ ਨਹੀਂ, ਸ਼ਬਦ ਬੇਈਮਾਨ ਹੈ।
ਇਸੇ ਵਾਸਤੇ ਉਹਨੇ ਆਖਿਆ ਮੁਸਲਮਾਨ ਨਹੀਂ, ਸ਼ਬਦ ਬੇਈਮਾਨ ਹੈ।
ਬਦਲ ਦਿੱਤਾ ਸ਼ਬਦ, ਸਿਧਾਂਤ ਗੁਰੂ ਨਾਨਕ ਦੇ ਘਰ ਦੀ ਬਾਣੀ ਨੂੰ।
ਬਦਲ ਦਿੱਤਾ ਸ਼ਬਦ, ਸਿਧਾਂਤ। ਗੁਰੂ ਨਾਨਕ ਦੇ ਘਰ ਦੀ ਬਾਣੀ ਨੂੰ ਗੁਰੂ ਹਰਰਾਏ ਸਾਹਿਬ ਕਹਿੰਦੇ ਜਿੱਧਰ ਮੂੰਹ ਉਧਰ ਤੁਰ ਜਾਵੇ ਮੇਰੇ ਮੱਥੇ ਨਾ ਲੱਗੇ, ਪੁੱਤ ਦੁਰਕਾਰ ਦਿੱਤਾ।
ਗੁਰੂ ਹਰਰਾਏ ਸਾਹਿਬ ਕਹਿੰਦੇ ਜਿੱਧਰ ਮੂੰਹ ਉਧਰ ਤੁਰ ਜਾਵੇ, ਮੇਰੇ ਮੱਥੇ ਨਾ ਲੱਗੇ। ਪੁੱਤ ਦੁਰਕਾਰ ਦਿੱਤਾ। ਇਹਦੀ ਜੁਰਤ ਕਿੱਦਾਂ ਪੈ ਗਈ ਹੈ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਦੇ ਦੋ ਅੱਖਰ ਬਦਲ ਦਵੇ, ਬਦਲ ਦਵੇ।
ਇਹਦੀ ਜੁਰਤ ਕਿੱਦਾਂ ਪੈ ਗਈ ਹੈ? ਪਾਤਸ਼ਾਹ ਦੀ ਬਾਣੀ ਦੇ ਦੋ ਅੱਖਰ ਬਦਲ ਦਵੇ, ਬਦਲ ਦਵੇ।
ਲੇਕਿਨ ਅੱਜ ਤੇ ਸਿਧਾਂਤ ਹੀ ਬਦਲ ਦਿੱਤਾ ਜਾਂਦਾ, ਅੱਜ ਮਰਿਆਦਾ ਬਦਲ ਦਿੱਤੀ ਜਾਂਦੀ ਹੈ।
ਲੇਕਿਨ ਅੱਜ ਤੇ ਸਿਧਾਂਤ ਹੀ ਬਦਲ ਦਿੱਤਾ ਜਾਂਦਾ, ਅੱਜ ਮਰਿਆਦਾ ਬਦਲ ਦਿੱਤੀ ਜਾਂਦੀ ਹੈ।
ਬਈ ਰੁਤਬਾ, ਅਹੁਦਾ ਇਹ ਕਾਇਮ ਰਹਿਣਾ ਚਾਹੀਦਾ ਹੈ, ਹੋਰ ਕੋਈ ਗੱਲ ਨਹੀਂ।
ਬਈ ਰੁਤਬਾ, ਅਹੁਦਾ ਇਹ ਕਾਇਮ ਰਹਿਣਾ ਚਾਹੀਦਾ ਹੈ, ਹੋਰ ਕੋਈ ਗੱਲ ਨਹੀਂ।
ਇਹ ਖੁੱਸ ਗਿਆ ਤੇ ਫਿਰ ਕਿੰਨੇ ਮੰਨਣਾ ਤੇ ਕਿੰਨੇ ਪੂਜਣਾ ਹੈ, ਕਿੰਨੇ ਸਤਿਕਾਰਨਾ ਹੈ।
ਇਹ ਖੁੱਸ ਗਿਆ ਤੇ ਫਿਰ ਕਿੰਨੇ ਮੰਨਣਾ ਤੇ ਕਿੰਨੇ ਪੂਜਣਾ ਹੈ, ਕਿੰਨੇ ਸਤਿਕਾਰਨਾ ਹੈ।
ਰਾਜਨੀਤਿਕ ਪਿੜ ਵਿੱਚ ਕਾਇਮ ਰਹਿਣਾ ਹੈ ਤੇ ਝੂਠ ਨੂੰ ਸੱਚ ਬਣਾ ਕੇ ਪੇਸ਼ ਕਰਨਾ ਪਵੇਗਾ ਤੇ ਸੱਚ ਦੀਆਂ ਧੱਜੀਆਂ ਉਡਾਉਣੀਆਂ ਪੈਣਗੀਆਂ।
ਰਾਜਨੀਤਿਕ ਪਿੜ ਵਿੱਚ ਕਾਇਮ ਰਹਿਣਾ ਹੈ ਤੇ ਝੂਠ ਨੂੰ ਸੱਚ ਬਣਾ ਕੇ ਪੇਸ਼ ਕਰਨਾ ਪਵੇਗਾ ਤੇ ਸੱਚ ਦੀਆਂ ਧੱਜੀਆਂ ਉਡਾਉਣੀਆਂ ਪੈਣਗੀਆਂ।
ਮੇਰੇ ਗਰੀਬ ਨਵਾਜ਼ ਸਤਿਗੁਰੂ ਕਹਿੰਦੇ ਨਹੀਂ, ਕਹਿੰਦਾ ਗ੍ਰਿਫਤਾਰ ਕਰੋ।
ਮੇਰੇ ਗਰੀਬ ਨਵਾਜ਼ ਸਤਿਗੁਰੂ ਕਹਿੰਦੇ ਨਹੀਂ, ਕਹਿੰਦਾ ਗ੍ਰਿਫਤਾਰ ਕਰੋ।
ਪਿੰਜਰਾ ਛੋਟਾ ਜਿਹਾ ਉਹਦਾ ਕੱਦ, ਨਾ ਉਹਦੇ ਵਿੱਚ ਸਿੱਧਾ ਬੈਠਾ ਜਾਵੇ, ਨਾ ਖਲੋਤਾ ਜਾਵੇ, ਨਾ ਕਰਵਟ ਲਈ ਜਾਵੇ।
ਪਿੰਜਰਾ ਛੋਟਾ ਜਿਹਾ ਉਹਦਾ ਕੱਦ, ਨਾ ਉਹਦੇ ਵਿੱਚ ਸਿੱਧਾ ਬੈਠਾ ਜਾਵੇ, ਨਾ ਖਲੋਤਾ ਜਾਵੇ, ਨਾ ਕਰਵਟ ਲਈ ਜਾਵੇ।
ਤਿੱਖੇ ਨੁਕੀਲੇ ਸੂਵੇ ਅੰਦਰ ਲੱਗੇ ਨੇ, ਹਿੱਲਦੇ ਨੇ, ਖੁੱਭਦੇ ਨੇ, ਲਹੂ ਵਗਦਾ ਗੁਰੂ ਤੇਗ ਬਹਾਦਰ ਸਾਹਿਬ ਦੇ ਸਰੀਰ ਵਿੱਚੋਂ।
ਤਿੱਖੇ ਨੁਕੀਲੇ ਸੂਵੇ ਅੰਦਰ ਲੱਗੇ ਨੇ, ਹਿੱਲਦੇ ਨੇ, ਖੁੱਭਦੇ ਨੇ, ਲਹੂ ਵਗਦਾ ਗੁਰੂ ਤੇਗ ਬਹਾਦਰ ਸਾਹਿਬ ਦੇ ਸਰੀਰ ਵਿੱਚੋਂ।
ਤਿੰਨ ਸਿੱਖ ਨਾਲ ਬੰਦੀ ਬਣਾਏ ਨੇ।
ਤਿੰਨ ਸਿੱਖ ਨਾਲ ਬੰਦੀ ਬਣਾਏ ਨੇ।
ਭਾਈ ਮਤੀ ਦਾਸ ਨੇ ਤੱਕਿਆ ਮੇਰੇ ਪਾਤਸ਼ਾਹ ਦੇ ਜਿਸਮ ਵਿੱਚ ਥਾਂ ਥਾਂ ਵਗਦੇ ਖੂਨ ਦੇ ਫੁਹਾਰਿਆਂ ਨੂੰ।
ਭਾਈ ਮਤੀ ਦਾਸ ਨੇ ਤੱਕਿਆ ਮੇਰੇ ਪਾਤਸ਼ਾਹ ਦੇ ਜਿਸਮ ਵਿੱਚ ਥਾਂ ਥਾਂ ਵਗਦੇ ਖੂਨ ਦੇ ਫੁਹਾਰਿਆਂ ਨੂੰ।
ਕਹਿੰਦਾ ਦਾਤਾ ਜਰਿਆ ਨਹੀਂ ਜਾਂਦਾ।
ਕਹਿੰਦਾ ਦਾਤਾ ਜਰਿਆ ਨਹੀਂ ਜਾਂਦਾ।
ਪਿਆਰ ਵਾਲਾ ਸਿੱਦਕੀ, ਭਰੋਸੇਮੰਦ, ਭਰੋਸਾ ਰੱਖਣ ਵਾਲਾ ਸਿੱਖ, ਉਹਦੇ ਸਾਹਮਣੇ ਗੁਰੂ ਤੇ ਕੋਈ ਅਤਿਆਚਾਰ ਹੋਵੇ ਜਰੇਗਾ ਨਹੀਂ।
ਪਿਆਰ ਵਾਲਾ ਸਿੱਧਕੀ, ਭਰੋਸੇਮੰਦ, ਭਰੋਸਾ ਰੱਖਣ ਵਾਲਾ ਸਿੱਖ ਉਹਦੇ ਸਾਹਮਣੇ ਗੁਰੂ ਤੇ ਅਤਿਆਚਾਰ ਹੋਵੇ ਜਰੇਗਾ ਨਹੀਂ।
ਸਾਡੇ ਸਾਹਮਣੇ ਜੋ ਮਰਜ਼ੀ ਹੁੰਦਾ ਜਾਵੇ ਕੁਸਕਦੇ ਨਹੀਂ ਆਪਾਂ, ਪਰ ਜਿਹਦੇ ਅੰਦਰ ਗੈਰਤ, ਜਿਹਦੇ ਅੰਦਰ ਗੁਰੂ ਪ੍ਰਤੀ ਪ੍ਰੇਮ ਹੈ, ਚੇਤੇ ਰੱਖੋ ਉਹਦੇ ਸਾਹਮਣੇ ਕੋਈ ਗੁਰੂ ਵੱਲੇ ਉਂਗਲ ਕਰਕੇ ਵੀ ਗੱਲ ਨਹੀਂ ਕਰਦਾ, ਕਰਨੀ ਨਹੀਂ ਦਿੰਦਾ।
ਸਾਡੇ ਸਾਹਮਣੇ ਜੋ ਮਰਜ਼ੀ ਹੁੰਦਾ ਜਾਵੇ ਕੁਸਕਦੇ ਨਹੀਂ ਆਪਾਂ, ਪਰ ਜਿਹਦੇ ਅੰਦਰ ਗੈਰਤ, ਜਿਹਦੇ ਅੰਦਰ ਗੁਰੂ ਪ੍ਰਤੀ ਪ੍ਰੇਮ ਹੈ, ਚੇਤੇ ਰੱਖੋ ਉਹਦੇ ਸਾਹਮਣੇ ਕੋਈ ਗੁਰੂ ਵੱਲੇ ਉਂਗਲ ਕਰਕੇ ਵੀ ਗੱਲ ਨਹੀਂ ਕਰਦਾ, ਕਰਨੇ ਨਹੀਂ ਦਿੰਦਾ।
ਕਹਿੰਦਾ ਉਂਗਲ ਲਾਹ ਕੇ ਰੱਖ ਦਿਆਂਗਾ ਜੇ ਮੇਰੇ ਪਾਤਸ਼ਾਹ ਦੇ ਵੱਲੇ ਉਂਗਲ ਵੀ ਕਰਨ ਦੀ ਜੁਰਤ ਕੀਤੀ ਤਾਂ ਨਹੀਂ ਕਰਨ ਦੇਵੇਗਾ।
ਕਹਿੰਦਾ ਉਂਗਲ ਲਾਹ ਕੇ ਰੱਖ ਦਿਆਂਗਾ ਜੇ ਮੇਰੇ ਪਾਤਸ਼ਾਹ ਦੇ ਵੱਲੇ ਉਂਗਲ ਵੀ ਕਰਨ ਦੀ ਜੁਰਤ ਕੀਤੀ ਨਹੀਂ ਕਰਨ ਦੇਵੇ।
ਭਾਈ ਮਤੀ ਦਾਸ ਨੇ ਆਖਿਆ ਪਾਤਸ਼ਾਹ ਮੈਨੂੰ ਹੁਕਮ ਕਰੋ, ਮੈਂ ਦਿੱਲੀ ਤੇ ਲਾਹੌਰ ਟਕਰਾ ਕੇ ਸੁੱਟ ਦਿਆਂ।
ਭਾਈ ਮਤੀ ਦਾਸ ਨੇ ਆਖਿਆ ਪਾਤਸ਼ਾਹ ਮੈਨੂੰ ਹੁਕਮ ਕਰੋ, ਮੈਂ ਦਿੱਲੀ ਤੇ ਲਾਹੌਰ ਟਕਰਾ ਕੇ ਸੁੱਟ ਦਿਆਂ।
ਇੰਨੀ ਤਾਕਤ ਕਿੱਥੋਂ ਆ ਗਈ ਹੈ?
ਇੰਨੀ ਤਾਕਤ ਕਿੱਥੋਂ ਆ ਗਈ ਹੈ?
ਤੇਰੇ ਚਰਨਾਂ 'ਚ ਤੇਰੇ ਜੋੜੇ ਝਾੜ ਕੇ ਸੇਵਾ ਕਰਕੇ।
ਤੇਰੇ ਚਰਨਾਂ 'ਚ ਤੇਰੇ ਜੋੜੇ ਝਾੜ ਕੇ ਸੇਵਾ ਕਰਕੇ।
ਹਜ਼ੂਰ ਨੇ ਆਖਿਆ ਮਤੀ ਦਾਸ ਜੇ ਕੋਲ ਤਾਣ ਆਵੇ ਤੇ ਨਿਤਾਣੇ ਬਣ ਜਾਣਾ ਚਾਹੀਦਾ, ਬਲ ਆਵੇ ਤੇ ਚੇਤੇ ਰੱਖ ਸਬਰ ਆਉਣਾ ਚਾਹੀਦਾ।
ਹਜ਼ੂਰ ਨੇ ਆਖਿਆ ਮਤੀ ਦਾਸ ਜੇ ਕੋਲ ਤਾਣ ਆਵੇ ਤੇ ਨਿਤਾਣੇ ਬਣ ਜਾਣਾ ਚਾਹੀਦਾ, ਬਲ ਆਵੇ ਤੇ ਚੇਤੇ ਰੱਖ ਸਬਰ ਆਉਣਾ ਚਾਹੀਦਾ।
ਮੇਰੇ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਨੇ ਸਮਝਾਇਆ, ਸਿੱਖ ਦੇ ਸ਼ਬਦ ਜ਼ਾਲਮਾਂ ਦੇ ਕੰਨੀ ਪਏ, ਸਿੱਖ ਨੂੰ ਜੇਲ੍ਹ ਚੋਂ ਕੱਢਿਆ ਗਿਆ।
ਮੇਰੇ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਨੇ ਸਮਝਾਇਆ, ਸਿੱਖ ਦੇ ਸ਼ਬਦ ਜ਼ਾਲਮਾਂ ਦੇ ਕੰਨੀ ਪਏ, ਸਿੱਖ ਨੂੰ ਜੇਲ੍ਹ ਚੋਂ ਕੱਢਿਆ ਗਿਆ।
ਸਿੱਖਾ ਤੂੰ ਦਿੱਲੀ ਤੇ ਲਾਹੌਰ ਟਕਰਾਉਣ ਦੀ ਗੱਲ ਕਰਦਾ, ਵਿਖਾ ਕੋਈ ਕਰਾਮਾਤ।
ਸਿੱਖਾ ਤੂੰ ਦਿੱਲੀ ਤੇ ਲਾਹੌਰ ਟਕਰਾਉਣ ਦੀ ਗੱਲ ਕਰਦਾ, ਵਿਖਾ ਕੋਈ ਕਰਾਮਾਤ।
ਕਹਿੰਦਾ ਕਰਾਮਾਤ ਕਹਿਰ ਦਾ ਨਾਂ, ਗੁਰੂ ਹੁਕਮ ਵਿੱਚ ਆ, ਹੁਕਮ ਨਹੀਂ ਹੈ ਮੇਰੇ ਪਾਤਸ਼ਾਹ ਦਾ, ਵਰਨਾ ਉਹ ਕਰਵਾ ਤੇ ਬਹੁਤ ਕੁਝ ਸਕਦਾ ਹੈ।
ਕਹਿੰਦਾ ਕਰਾਮਾਤ ਕਹਿਰ ਦਾ ਨਾਂ, ਗੁਰੂ ਹੁਕਮ ਵਿੱਚ ਆ, ਹੁਕਮ ਨਹੀਂ ਹੈ ਮੇਰੇ ਪਾਤਸ਼ਾਹ ਦਾ, ਵਰਨਾ ਉਹ ਕਰਵਾ ਤੇ ਬਹੁਤ ਕੁਝ ਸਕਦਾ ਹੈ।
ਜੇ ਕਰਾਮਾਤ ਨਹੀਂ ਤੇ ਫਿਰ ਇਸਲਾਮ ਪ੍ਰਵਾਨ ਕਰ।
ਜੇ ਕਰਾਮਾਤ ਨਹੀਂ ਤੇ ਫਿਰ ਇਸਲਾਮ ਪ੍ਰਮਾਨ ਕਰ।
ਕਬੀਰ ਦੀਨ ਗਵਾਇਆ ਦੁਨੀ ਸਿਓ, ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ।
ਕਬੀਰ ਦੀਨ ਗਵਾਇਆ ਦੁਨੀ ਸਿਓ, ਦੁਨੀ ਨਾ ਚਾਲੀ ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ।
ਦੁਨੀਆ ਮਗਰ ਲੱਗ ਕੇ ਦੀਨ ਨਹੀਂ ਛੱਡਿਆ ਜਾਂਦਾ।
ਦੁਨੀਆ ਮਗਰ ਲੱਗ ਕੇ ਦੀਨ ਨਹੀਂ ਛੱਡਿਆ ਜਾਂਦਾ।
ਮੇਰੇ ਪਾਤਸ਼ਾਹ ਗੁਰੂ ਤੇਗ ਬਹਾਦਰ ਦਾ ਸਿੱਧਕੀ ਸਿੱਖ, ਆਖਰੀ ਰਚਨਾ ਹੀ ਕਹਿ ਦੇਣੀ ਹੈ ਕਿਉਂਕਿ ਸਮਾਂ ਆਪਣੀ ਹੱਦਬੰਦੀ ਮੁਕਾ ਚੱਲਿਆ।
ਮੇਰੇ ਪਾਤਸ਼ਾਹ ਗੁਰੂ ਤੇਗ ਬਹਾਦਰ ਦਾ ਸਿੱਧਕੀ ਸਿੱਖ, ਆਖਰੀ ਰਚਨਾ ਹੀ ਕਹਿ ਦੇਣੀ ਹੈ ਕਿਉਂਕਿ ਸਮਾਂ ਆਪਣੀ ਹੱਦਬੰਦੀ ਮੁਕਾ ਚੱਲਿਆ।
ਸੱਚੇ ਪਾਤਸ਼ਾਹ ਕਿਰਪਾ ਕਰਨ, ਮੇਰੇ ਗਰੀਬ ਨਵਾਜ਼ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਿੱਖ ਨੂੰ ਫਤਵਾ ਸੁਣਾ ਦਿੱਤਾ, ਲੱਕੜ ਦੇ ਫੱਟਿਆਂ 'ਚ ਜੋੜ ਕੇ ਸਿਰ ਤੇ ਆਰਾ ਚਲਾ ਦਿੱਤਾ ਜਾਵੇ।
ਸੱਚੇ ਪਾਤਸ਼ਾਹ ਕਿਰਪਾ ਕਰਨ, ਮੇਰੇ ਗਰੀਬ ਨਵਾਜ਼ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਦੇ ਸਿੱਖ ਨੂੰ ਫਤਵਾ ਸੁਣਾ ਦਿੱਤਾ, ਲੱਕੜ ਦੇ ਫੱਟਿਆਂ 'ਚ ਜੋੜ ਕੇ ਸਿਰ ਤੇ ਆਰਾ ਚਲਾ ਦਿੱਤਾ ਜਾਵੇ।
ਸਿੱਖ ਕਹਿੰਦਾ ਧੰਨ ਪਾਤਸ਼ਾਹ ਤੁਸੀਂ।
ਸਿੱਖ ਕਹਿੰਦਾ ਧੰਨ ਪਾਤਸ਼ਾਹ ਤੁਸੀਂ।
ਕਹਿੰਦੇ ਨੇ ਕਿ ਲੱਕੜ ਦੇ ਫੱਟਿਆਂ 'ਚ ਜਕੜ ਦਿੱਤਾ, ਜੂੜ ਦਿੱਤਾ।
ਕਹਿੰਦੇ ਨੇ ਕਿ ਲੱਕੜ ਦੇ ਫੱਟਿਆਂ 'ਚ ਜਕੜ ਦਿੱਤਾ, ਜੂੜ ਦਿੱਤਾ।
ਕਹਿੰਦੇ ਵੀ ਆਰਾ ਸਿਰ ਤੇ ਚੱਲਣਾ ਨਾ, ਦਰਦ ਨਹੀਂ ਸਹਿ ਹੋਣਾ, ਮੰਨ ਜਾ ਗੱਲਾਂ।
ਕਹਿੰਦੇ ਵੀ ਆਰਾ ਸਿਰ ਤੇ ਚੱਲਣਾ ਨਾ, ਦਰਦ ਨਹੀਂ ਸਹਿ ਹੋਣਾ, ਮੰਨ ਜਾ ਗੱਲਾਂ।
ਭਾਈ ਮਤੀ ਦਾਸ ਨੂੰ ਕਹਿੰਦਾ ਕਾਜੀ, ਮਾਇਆ ਨਾਲ ਮਾਲਾ ਮਾਲ ਕਰ ਦਿਆਂਗੇ।
ਭਾਈ ਮਤੀ ਦਾਸ ਨੂੰ ਕਹਿੰਦਾ ਕਾਜੀ, ਮਾਇਆ ਨਾਲ ਮਾਲਾ ਮਾਲ ਕਰ ਦਿਆਂਗੇ।
ਭਾਈ ਮਤੀ ਦਾਸ ਜੀ ਕਹਿੰਦੇ ਮੈਂ ਗੁਰੂ ਤੇਗ ਬਹਾਦਰ ਸਾਹਿਬ ਦਾ ਦੀਵਾਨ, ਜੋ ਕਾਰ ਭੇਟਾ ਪਾਤਸ਼ਾਹ ਦੇ ਦਰਬਾਰ ਵਿੱਚ ਆਈ, ਮੇਰੇ ਹੱਥਾਂ ਵਿੱਚ ਆਈ।
ਭਾਈ ਮਤੀ ਦਾਸ ਜੀ ਕਹਿੰਦੇ ਮੈਂ ਗੁਰੂ ਤੇਗ ਬਹਾਦਰ ਸਾਹਿਬ ਦਾ ਦੀਵਾਨ, ਜੋ ਕਾਰ ਭੇਟਾ ਪਾਤਸ਼ਾਹ ਦੇ ਦਰਬਾਰ ਵਿੱਚ ਆਈ, ਮੇਰੇ ਹੱਥਾਂ ਵਿੱਚ ਆਈ।
ਮਾਇਆ ਦਾ ਸਵਾਦ ਮੈਂ ਚੱਖਿਆ ਹੋਇਆ, ਅੱਜ ਤੇਰੇ ਆਰੇ ਦਾ ਵੀ ਵੇਖ ਲਈਏ, ਫੈਸਲਾ ਕਰ ਲਵਾਂਗੇ ਵੀ ਸਾਨੂੰ ਕਿਹੜਾ ਰਾਹ ਚੰਗਾ।
ਮਾਇਆ ਦਾ ਸਵਾਦ ਮੈਂ ਚੱਖਿਆ ਹੋਇਆ, ਅੱਜ ਤੇਰੇ ਆਰੇ ਦਾ ਵੀ ਵੇਖ ਲਈਏ, ਫੈਸਲਾ ਕਰ ਲਵਾਂਗੇ ਵੀ ਸਾਨੂੰ ਕਿਹੜਾ ਰਾਹ ਚੰਗਾ।
ਕਹਿੰਦੇ ਆਰੇ ਦੇ ਦੰਦੇ ਤੇਜ਼ ਹੋਏ।
ਕਹਿੰਦੇ ਆਰੇ ਦੇ ਦੰਦੇ ਤੇਜ਼ ਹੋਏ।
ਸਿੱਖ ਨੇ ਮਨ ਗੁਰੂ ਚਰਨਾਂ ਨਾਲ ਜੋੜ ਕੇ ਤੇਜ਼ ਕੀਤਾ।
ਸਿੱਖ ਨੇ ਮਨ ਗੁਰੂ ਚਰਨਾਂ ਨਾਲ ਜੋੜ ਕੇ ਤੇਜ਼ ਕੀਤਾ।
ਜਲਾਦਾਂ ਨੇ ਆਰਾ ਤਾਲੂ ਦੇ ਵਿੱਚ ਟਿਕਾ ਕੇ ਇੱਕ ਨਿੱਕਾ ਜਿਹਾ ਚੀਰ ਦਿੱਤਾ, ਲਹੂ ਦਾ ਫੁਹਾਰਾ ਫੁੱਟਿਆ।
ਜਲਾਦਾਂ ਨੇ ਆਰਾ ਤਾਲੂ ਦੇ ਵਿੱਚ ਟਿਕਾ ਕੇ ਇੱਕ ਨਿੱਕਾ ਜਿਹਾ ਚੀਰ ਦਿੱਤਾ, ਲਹੂ ਦਾ ਫੁਹਾਰਾ ਫੁੱਟਿਆ।
ਕਾਜੀ ਕਹਿੰਦਾ ਠਹਿਰੋ ਜਰਾ, ਸਿੱਖਾ ਸਵਾਦ ਕੀ ਆਇਆ, ਦਸ ਜ਼ਬਾਨੋਂ ਬੋਲ ਕੇ।
ਕਾਜੀ ਕਹਿੰਦਾ ਠਹਿਰੋ ਜਰਾ, ਸਿੱਖਾ ਸਵਾਦ ਕੀ ਆਇਆ, ਦਸ ਜ਼ਬਾਨੋਂ ਬੋਲ ਕੇ।
ਭਾਈ ਮਤੀ ਦਾਸ ਕਹਿੰਦੇ ਕਾਜੀ ਇਹਦਾ ਸਵਾਦ ਬੋਲ ਕੇ ਬਿਆਨ ਕਰਾਂ?
ਭਾਈ ਮਤੀ ਦਾਸ ਕਹਿੰਦੇ ਕਾਜੀ ਇਹਦਾ ਸਵਾਦ ਬੋਲ ਕੇ ਬਿਆਨ ਕਰਾਂ?
ਗੂੰਗੇ ਨੂੰ ਗੁੜ ਦਈਏ ਖਾਣ ਵਾਸਤੇ, ਪੁੱਛੀਏ ਕਿੰਨਾ ਕੋ ਮਿੱਠਾ, ਬੋਲ ਕੇ ਉਹਦੀ ਮਿਠਾਸ ਨਹੀਂ ਕਹਿ ਸਕਦਾ।
ਗੁੜ ਦਈਏ ਖਾਣ ਵਾਸਤੇ, ਪੁੱਛੀਏ ਕਿੰਨਾ ਕੋ ਮਿੱਠਾ, ਬੋਲ ਕੇ ਉਹਦੀ ਮਿਠਾਸ ਨਹੀਂ ਕਹਿ ਸਕਦਾ।
ਇਹਦੇ ਆਨੰਦ ਨੂੰ ਮਾਣਨ ਵਾਸਤੇ ਮਿੱਤਰਾ ਸਿਰ ਆਰੇ ਥੱਲੇ ਕਰਨਾ ਪੈਣਾ ਹੈ।
ਇਹਦੇ ਆਨੰਦ ਨੂੰ ਮਾਣਨ ਵਾਸਤੇ ਮਿੱਤਰਾ ਸਿਰ ਆਰੇ ਥੱਲੇ ਕਰਨਾ ਪੈਣਾ ਹੈ।
ਤੂੰ ਮੈਨੂੰ ਅਜੇ ਵੀ ਡੋਲਣ ਵਾਸਤੇ ਕਹਿਣਾ।
ਤੂੰ ਮੈਨੂੰ ਅਜੇ ਵੀ ਡੋਲਣ ਵਾਸਤੇ ਕਹਿਣਾ।
ਦੋ ਉਂਗਲਾਂ ਜਦ ਸੀਸ ਵਿੱਚ ਆਰੇ ਪਾਇਆ ਚੀਰ, ਮਤੀ ਦਾਸ ਜੀ ਬੋਲਦੇ ਸੁਣ ਕਾਜੀ ਧਰ ਧੀਰ, ਆਰਾ ਪਿਆਰਾ ਲਗਤ ਹੈ ਕਾਰਾ ਕਰੋ ਬਨਾਏ, ਸਿਰ ਜਾਂਦਾ ਤੇ ਜਾਣ ਦੇ ਮੇਰਾ ਸਿੱਖੀ ਸਿਦਕ ਨਾ ਜਾਏ।
ਦੋ ਉਂਗਲਾਂ ਜਦ ਸੀਸ ਵਿੱਚ ਆਰੇ ਪਾਇਆ ਚੀਰ, ਮਤੀ ਦਾਸ ਜੀ ਬੋਲਦੇ ਸੁਣ ਕਾਜੀ ਧਰ ਧੀਰ, ਆਰਾ ਪਿਆਰਾ ਲਗਤ ਹੈ ਕਾਰਾ ਕਰੋ ਬਨਾਏ, ਸਿਰ ਜਾਂਦਾ ਤੇ ਜਾਣ ਦੇ ਮੇਰਾ ਸਿੱਖੀ ਸਿਦਕ ਨਾ।